ਪਾਪਾ।
ਤੁਹਾਡੀ ਮਿਹਨਤ ਤੇ ਤੁਹਾਡੇ ਅਸ਼ੀਰਵਾਦ ਨਾਲ ਅੱਜ ਤੁਹਾਡੀ ਧੀ ਕਿੰਨੇ ਉੱਚੇ ਮੁਕਾਮ ਤੇ ਪਹੁੰਚ ਗਈ ਆ। ਮੈਂ ਜੱਜ ਬਣ ਗਈ ਪਾਪਾ, ਮੈਂ ਜੱਜ ਬਣ ਗਈ।
ਗੌਡ ਬਲੈਸ you ਬੱਚੇ, ਗੌਡ ਬਲੈਸ you.
ਮੈਨੂੰ ਮਰਨ ਤੋਂ ਬਿਲਕੁਲ ਡਰ ਨਹੀਂ ਲੱਗਦਾ।
ਹਾਏ ਹਾਏ, ਮੈਂ ਮਰ ਜਾਂ, ਆ ਕੱਪੜਿਆਂ ਦਾ ਕੀ ਹਾਲ ਕੀਤਾ! ਮਰ ਜਾ ਪਰੇ ਜਾ ਕੇ। ਆ ਦੇਖ ਕੀ ਹਾਲਤ ਬਣਾਈ ਪਈ ਕੱਪੜਿਆਂ ਦੀ। ਅਸੀਂ ਤਾਂ ਅੱਗੇ ਕਰਜ਼ਾਈ ਹੋਏ ਪਏ ਆ, ਕਿੱਥੋਂ ਤੇਰਾ ਪਿਓ ਰੋਜ਼-ਰੋਜ਼ ਕੱਪੜੇ ਲਿਆ ਕੇ ਦੇਵੇ ਤੈਨੂੰ?
ਗੀਤ ਨੇ ਧੱਕਾ ਮਾਰਿਆ ਸੀ।
ਨਾ ਗੀਤੂ ਨੇ ਤੈਨੂੰ ਧੱਕਾ ਮਾਰਿਆ, ਤੇਰੇ ਤੋਂ ਕੁਛ ਨਹੀਂ ਸਰਿਆ। ਚੱਲ ਚੱਲ, ਮੈਂ ਦੇਖਦੀ ਹਾਂ ਜਾ ਕੇ।
ਆ ਕਿੱਥੇ ਲੈ ਕੇ ਚੱਲੀ ਇਹਨੂੰ?
ਆ ਦੇਖ ਲੋ, ਕੱਪੜਿਆਂ ਦਾ ਕੀ ਹਾਲ ਕਰਕੇ ਲੈ ਕੇ ਆਈ ਆ। ਰੋਜ਼ ਦਾ ਹੀ ਇਹਦਾ ਕੰਮ ਹੋ ਗਿਆ, ਕਦੇ ਕੱਪੜੇ ਖਰਾਬ ਕਰ ਲਿਆਊਗੀ, ਕਦੇ ਬਾਲਾਂ 'ਚ ਮਿੱਟੀ ਪਾ ਲਿਆਊਗੀ। ਮੈਂ ਕੀ ਕਰਾਂ ਹੁਣ ਇਹਦਾ? ਮੇਰੇ ਤੋਂ ਨਹੀਂ ਜ਼ਿੰਮੇਵਾਰੀ ਸਾਂਭੀ ਜਾਂਦੀ ਇਹਦੀ।
ਚੱਲ ਕੁਛ ਨਹੀਂ ਹੁੰਦਾ, ਬੱਚੇ ਆਪਸ 'ਚ ਲੜਦੇ ਹੀ ਹੁੰਦੇ ਆ।
ਤੁਸੀਂ ਨਾ ਕੁਝ ਕਹਿਣ ਦਿਓ ਮੈਨੂੰ ਇਹਨੂੰ, ਸਾਂਭੋ ਫਿਰ ਆਪੇ।
ਆ ਲੈ ਕੁਝ ਪੈਸੇ, ਇਹਨੂੰ ਫਰਾਕ ਲੈ ਦੀਂ।
ਨਾ ਇੰਨੇ ਕੁ ਪੈਸੇ? ਹੁਣ ਇੰਨੇ ਕੁ ਪੈਸੇ ਨਾਲ ਤੁਸੀਂ ਦੱਸੋ ਮੈਂ ਕੀ ਕਰਾਂ? ਇਹਨੂੰ ਕੱਪੜੇ ਲਿਆ ਕੇ ਦਵਾਂ ਕਿ ਰਾਸ਼ਨ ਪਾਵਾਂ? ਉਧਰ ਮਾਲਕ ਮਕਾਨ ਨੂੰ ਹਫਤਾ ਹੋ ਗਿਆ ਗੇੜੇ ਮਾਰਦੇ ਨੂੰ ਵੀ ਕਿਰਾਇਆ ਦੋ, ਕਿਰਾਇਆ ਦੋ।
ਅੱਜ ਮੈਂ ਸ਼ਾਮੀਂ ਕੁਲਦੀਪੇ ਦੇ ਘਰ ਜਾਣਾ, ਉੱਥੋਂ ਕੁਝ ਪੈਸੇ ਲੈ ਕੇ ਆਉਂਗਾ, ਫਿਰ ਤੂੰ ਮਾਲਕ ਮਕਾਨ ਨੂੰ ਦੇ ਦੀਂ। ਚੱਲ ਜਾ, ਕੁਝ ਖਾਣ ਵਾਸਤੇ ਲੈ ਆ।
ਖਾਣ ਨੂੰ ਕੀ ਦਵਾਂ ਤੁਹਾਨੂੰ ਮੈਂ? ਪੀਪੇ 'ਚ ਆਟਾ ਵੀ ਹੈ ਨਹੀਂਗਾ। ਤੁਹਾਨੂੰ ਦੱਸਿਆ ਸੀ, ਦੁਕਾਨ ਵਾਲੇ ਦੇ ਵੀ ਪੈਸੇ ਦੇਣ ਵਾਲੇ ਪਏ ਆ।
ਹਾਏ ਓਏ ਰੱਬਾ, ਕਿਹੜੇ ਕਰਮਾਂ ਦੀ ਸਜ਼ਾ ਦੇ ਰਿਹਾ ਤੂੰ?
ਹਾਂ ਵੀ ਬੰਤਿਆ, ਪੈਸੇ ਦੇਣ ਨਹੀਂ ਆਇਆ? ਕਿੰਨੇ ਦਿਨ ਹੋ ਗਏ ਤੇਰਾ ਰਾਹ ਦੇਖਦੇ ਨੂੰ।
ਬਸ ਸਰਦਾਰ ਜੀ, 2 ਦਿਨ ਹੋਰ ਰੁਕ ਜਾਓ, ਹਾਲੇ ਪੈਸੇ ਨਹੀਂ ਮਿਲੇ, ਪੈਸੇ ਆਂਦੇ ਹੀ ਮੈਂ ਤੁਹਾਨੂੰ ਦੇ ਦਊਂਗਾ।
ਕਿੰਨੇ ਕੁ ਲਾਰੇ ਲਾਏਂਗਾ? ਤੈਨੂੰ ਪਤਾ ਨਾ ਪਿਛਲੇ 5 ਮਹੀਨੇ ਤੋਂ ਤੇਰੇ ਵੱਲ ਪੈਸੇ ਰੁਕੇ ਹੋਏ ਆ।
ਪਿਛਲੇ ਮਹੀਨੇ ਵੀ ਤੁਹਾਨੂੰ 2000 ਰੁਪਏ ਭੇਜੇ ਸੀ।
ਉਹ 2000 ਨਾਲ ਤੇਰਾ ਕਰਜ਼ਾ ਨਹੀਂ ਉਤਰਨਾ। ਅਸੀਂ ਵੀ ਅੱਗੇ ਪੈਸੇ ਦੇਣੇ ਹੁੰਦੇ ਆ, ਖੰਡ ਵਾਲੇ ਨੂੰ, ਨੂਣ ਵਾਲੇ ਨੂੰ, ਤੇਲ ਵਾਲੇ ਨੂੰ। ਤੁਸੀਂ ਤਾਂ ਫ੍ਰੀ ਦਾ ਸਮਝਦੇ ਹੋ ਵੀ ਰਾਸ਼ਨ ਫ੍ਰੀ ਮਿਲਦਾ।
ਆਹ ਪੈਸੇ ਬੈਂਕ 'ਚ ਜਮ੍ਹਾਂ ਕਰਾਉਣ ਲਈ ਰੱਖੇ ਆ? ਲੈ ਰੇ।
ਨਾ ਸਰਦਾਰ ਜੀ, ਏਦਾਂ ਨਾ ਕਰੋ।
ਨਹੀਂ।
ਏਦਾਂ ਨਾ ਕਰੋ ਸਰਦਾਰ ਜੀ, ਏਦਾਂ ਨਾ ਕਰੋ।
ਮੇਰੀ ਗੱਲ ਸੁਣ ਲੈ, ਰਾਸ਼ਨ ਫ੍ਰੀ ਨਹੀਂ ਮਿਲਦਾ। ਅੱਗੇ ਤੋਂ ਪੈਸੇ ਲੈ ਕੇ ਆਏਗਾ ਤਾਂ ਰਾਸ਼ਨ ਮਿਲਣਾ। ਬਾਪੂ ਦਾ ਰਾਜ ਸਮਝਿਆ।
ਮੰਮੀ, ਮੈਨੂੰ ਭੁੱਖ ਲੱਗੀ ਹੈ, ਰੋਟੀ ਬਣਾ ਦਿਓ।
ਤੇਰਾ ਨਾ ਢਿੱਡ ਭਰਿਆ, ਚਾਹੇ ਘਰੇ ਕੁਝ ਹੋਵੇ ਚਾਹੇ ਨਾ ਹੋਵੇ।
ਇਹਨੂੰ ਨਾ ਮਾਰ, ਬੱਚੇ ਤਾਂ ਏਦਾਂ ਹੀ ਕਰਦੇ ਹੁੰਦੇ ਆ।
ਹਰ ਟਾਈਮ ਭੁੱਖ ਭੁੱਖ ਕਰਦੀ ਰਹੂਗੀ ਬਸ। ਚਲੋ, ਚਾਹ ਦਾ ਘੁੱਟ ਹੀ ਬਣਾ ਦਿੰਨੀ ਆ ਤੁਹਾਨੂੰ।
ਹਾਂ, ਬਣਾ ਲਾ।
ਆ ਗਏ ਤੁਸੀਂ?
ਹੂੰ। ਪ੍ਰਭ ਨੇ ਰੋਟੀ ਖਾ ਲਈ?
ਹਾਂਜੀ, ਉਹਨੇ ਤਾਂ ਖਾ ਲਈ ਰੋਟੀ। ਤੁਹਾਡੇ ਲਈ ਲੈ ਕੇ ਆਵਾਂ?
ਨਹੀਂ।
ਕਿਉਂ?
ਭੁੱਖ ਨਹੀਂ।
ਭੁੱਖ ਕਾਹਦੇ ਵਾਸਤੇ ਨਹੀਂ? ਰੋਟੀ ਤਾਂ ਖਾਣੀ ਹੋਈ ਆ।
ਆ ਲੈ ਕੁਝ ਪੈਸੇ, ਪ੍ਰਭ ਨੂੰ ਫਰਾਕ ਲੈ ਦੇਈਂ, ਨਾਲੇ ਕੁਝ ਰਾਸ਼ਨ ਵਾਲੇ ਨੂੰ ਦੇ ਦੇਈਂ।
ਇੰਨੇ ਕੁ ਪੈਸੇ? ਇੰਨੇ ਕੁ ਪੈਸੇ ਨਾਲ ਤਾਂ ਰਾਸ਼ਨ ਮਸਾਂ ਆਉਣਾ। ਫਰਾਕ ਤਾਂ ਚੱਲ ਘਰੇ ਵੀ ਸੀ ਕੇ ਦੇ ਦੂੰਗੀ ਇਹਨੂੰ। ਰਾਸ਼ਨ ਲਿਆਉਣਾ ਜ਼ਰੂਰੀ ਆ, ਢਿੱਡ ਵੀ ਤਾਂ ਭਰਨਾ ਜ਼ਰੂਰੀ ਆ ਨਾ।
ਚੱਲ, ਜਿੱਦਾਂ ਤੇਰੀ ਮਰਜ਼ੀ। ਲਾਈਟ ਬੰਦ ਕਰ ਦੇ ਤੇ ਪੈ ਜਾ।
ਮੈਂ ਕਿਹਾ ਜੀ, ਸੁਣਦੇ ਹੋ?
ਹਾਂ, ਦੱਸ।
ਮੈਂ ਪਤਾ ਕੀ ਕਹਿੰਦੀ ਪਈ ਸੀ, ਪ੍ਰਭ ਵੱਡੀ ਹੁੰਦੀ ਪਈ ਆ ਹੁਣ, ਉਹਦੇ ਖਰਚੇ ਵੱਧਦੇ ਪਏ ਆ, ਕੱਪੜਾ ਲੀੜਾ ਵੀ ਤਾਂ ਨਿਆਣੇ ਨੂੰ ਚਾਹੀਦਾ ਹੁੰਦਾ। ਮੈਂ ਦੇਖਦੀ ਆ, ਤੁਸੀਂ ਵੀ ਥੱਕ ਜਾਂਦੇ ਹੋ ਹੁਣ ਜਲਦੀ।
ਨਾ ਨਾ, ਐਦਾਂ ਨਾ ਸੋਚ। ਮੈਂ ਦਿਨ ਰਾਤ ਮਿਹਨਤ ਕਰਾਂਗਾ ਤੇ ਪ੍ਰਭ ਦੀ ਹਰ ਜ਼ਰੂਰਤ ਨੂੰ ਪੂਰੀ ਕਰਾਂਗਾ।
ਤੁਹਾਨੂੰ ਤਾਂ ਨਾ ਹਰ ਟਾਈਮ ਪ੍ਰਭ ਦਾ ਫਿਕਰ ਪਿਆ ਰਹਿੰਦਾ। ਉਹਦਾ ਵੀ ਤਾਂ ਸੋਚੋ ਨਾ, ਜਿਹੜਾ ਮੇਰੀ ਕੁੱਖ 'ਚ ਪਲਦਾ ਪਿਆ।
ਵਕਤ ਨਾਲ ਸਭ ਠੀਕ ਹੋ ਜਾਏਗਾ।
ਪਤਾ ਨਹੀਂ ਸਾਡਾ ਕਦੋਂ ਸਭ ਕੁਝ ਠੀਕ ਹੋਣਾ ਵਾ। ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਬੱਚਿਆਂ ਦਾ ਕੀ ਹਾਲ ਆ। ਉਹ ਨਾਲ ਦੀ ਆਪਣੀ ਗੁਆਂਢਣ ਆ ਨਾ ਮਿੰਦੋ, ਉਹਨਾਂ ਦੀ ਕੁੜੀ ਵਿਆਹੇ ਹੋਏ ਬੰਦੇ ਨਾਲ ਭੱਜ ਗਈ। ਪਤਾ ਨਹੀਂ ਹੁਣ ਉਸ ਕੁੜੀ ਨਾਲ ਕੀ ਬੀਤਦੀ ਹੋਣੀ ਆ। ਤਾਂ ਹੀ ਲੋਕੀ ਕੁੜੀਆਂ ਜੰਮਣ ਤੋਂ ਡਰਦੇ ਨੇ, ਢਿੱਡ 'ਚ ਹੀ ਮਾਰ ਦਿੰਦੇ ਨੇ ਉਹਨਾਂ ਨੂੰ।
ਤੇਰਾ ਕੀ ਮਤਲਬ? ਮੈਨੂੰ ਮਾਰ ਦਿਆਂ?
ਮੈਂ ਇਹਦੀ ਮਾਂ ਨਾਲ ਕਿਹੜੇ ਕਿਹੜੇ ਵਾਅਦੇ ਕੀਤੇ ਸੀ, ਉਹ ਕੀ ਸੋਚੇਗੀ?
ਨਾ ਮੇਰੀ ਗੱਲ ਸੁਣੋ, ਮਰੇ ਹੋਏ ਬੰਦੇ ਵੀ ਕਦੇ ਵਾਪਸ ਆਏ ਆ? ਉਹ ਮੇਰੀ ਗੱਲ ਸੁਣੋ ਤੁਸੀਂ। ਹਾਏ।
ਬਾਪੂ, ਤੁਸੀਂ ਕੁਲਹਾੜੀ ਕਿਉਂ ਤੇਜ਼ ਕਰ ਰਹੇ ਹੋ?
ਹਾਂ ਪੁੱਤ, ਅੱਜ ਸ਼ਿਕਾਰ ਕਰਨ ਚੱਲਾਂ।
ਫੇਰ ਤਾਂ ਮੈਂ ਵੀ ਚੱਲਾਂਗੀ ਤੁਹਾਡੇ ਨਾਲ, ਮੈਂ ਕਦੇ ਸ਼ਿਕਾਰ ਹੁੰਦਾ ਨਹੀਂ ਵੇਖਿਆ।
ਤੂੰ ਵੀ ਚੱਲੀਂ ਮੇਰੇ ਨਾਲ।
ਬਾਪੂ, ਤੂੰ ਇੰਨਾ ਉਦਾਸ ਕਿਉਂ ਐ?
ਕੁਝ ਨਹੀਂ ਧੀਏ।
ਲਿਆ ਮੈਨੂੰ ਫੜਾ ਕੁਲਹਾੜੀ। ਬਾਪੂ, ਤੂੰ ਕਿਹੜੇ ਕਿਹੜੇ ਜੰਗਲਾਂ 'ਚ ਲੈ ਕੇ ਆਇਆ ਵਾਂ? ਤੈਨੂੰ ਡਰ ਨਹੀਂ ਲੱਗਦਾ? ਚੱਲ ਮੈਂ ਤਾਂ ਇੰਜੋਏ ਕਰਾਂ। नानी तेरी मोरनी को मोर ले गए, बाकी जो बचा था काले चोर ले गए। ਬਾਪੂ, ਤੁਸੀਂ ਇਸ ਜਗ੍ਹਾ ਸ਼ਿਕਾਰ ਕਰੋਗੇ?
ਹਾਂ, ਤੂੰ ਬੈਠ ਇੱਥੇ।
ਬਾਪੂ, ਕਿੰਨੀ ਮਿੱਟੀ ਲੱਗੀ ਏ ਤੇਰੇ ਮੂੰਹ ਤੇ। ਹੋਰ ਕਿੰਨਾ ਕੁ ਟਾਈਮ ਲੱਗੂਗਾ ਬਾਪੂ? ਨਾ ਬਾਪੂ, ਰੋ ਨਾ। ਮੈਨੂੰ ਪਤਾ ਹੈ, ਅੱਜ ਤੂੰ ਮੈਨੂੰ ਇੱਥੇ ਮਾਰਨ ਲੈ ਕੇ ਆਇਆ ਹੈ। ਮੈਂ ਤੇਰੇ ਤੇ ਬੋਝ ਆ ਨਾ। ਬਾਪੂ, ਮੈਨੂੰ ਫਰਾਕ ਨਹੀਂ ਚਾਹੀਦੀ। ਮੰਮੀ ਨੂੰ ਕਹਿਣਾ, ਉਹ ਪੈਸਿਆਂ ਦਾ ਰਾਸ਼ਨ ਪਾ ਲਏਗੀ। ਆਖਿਰ ਤੁਸੀਂ, ਮੈਂ ਤੇ ਮੰਮੀ ਨੇ ਵੀ ਤਾਂ ਆਪਣਾ ਪੇਟ ਭਰਨਾ ਹੈ ਨਾ। ਟੋਇਆ ਪੱਟਿਆ ਗਿਆ ਬਾਪੂ, ਆ ਲੈ ਫੜ ਕੁਲਹਾੜੀ ਤੇ ਮਾਰ ਦੇ ਮੈਨੂੰ, ਲਾਹ ਲੈ ਤੂੰ ਆਪਣਾ ਬੋਝ। ਤੇਰੇ ਹੱਥ ਕਿਉਂ ਕੰਬ ਰਹੇ ਨੇ ਬਾਪੂ? ਤੈਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਹੈ। ਮੈਨੂੰ ਮਾਰ ਕੇ ਤੇਰਾ ਕੁਝ ਤਾਂ ਬੋਝ ਘੱਟ ਹੋਵੇਗਾ। ਤੂੰ ਕੁਲਹਾੜੀ ਕਿਉਂ ਸਿੱਟਤੀ ਬਾਪੂ?
ਨਾ ਧੀਏ, ਐਦਾਂ ਨਾ ਕਹਿ।
ਕਿਉਂ ਨਾ ਕਵਾਂ? ਮੈਨੂੰ ਲੱਗਦਾ ਹੈ ਤੁਹਾਨੂੰ ਮੈਨੂੰ ਮਾਰਨ ਤੋਂ ਡਰ ਲੱਗਦਾ ਹੈ, ਤਾਂ ਹੀ ਤੁਹਾਡੇ ਹੱਥ ਕੰਬ ਰਹੇ ਸੀ। ਦੇਖੋ ਮੈਨੂੰ, ਮੈਨੂੰ ਮਰਨ ਤੋਂ ਬਿਲਕੁਲ ਡਰ ਨਹੀਂ ਲੱਗਦਾ।
ਐਦਾਂ ਨਾ ਕਹਿ ਧੀਏ।
ਮੇਰੀ ਟੀਚਰ ਕਹਿੰਦੀ ਸੀ, ਮਰਨਾ ਤਾਂ ਇੱਕ ਦਿਨ ਸਭ ਨੇ ਹੈ। ਚੱਲ ਛੇਤੀ ਕਰ। ਐ ਲੈ ਫੜ, ਪਹਿਲਾਂ ਮੇਰੀ ਜੀਭ ਕੱਟ। ਬੇਬੇ ਕਹਿੰਦੀ ਹੁੰਦੀ ਸੀ ਨਾ ਕਿ ਮੈਂ ਜ਼ਿਆਦਾ ਬੋਲਦੀ ਆਂ। ਚੱਲ ਪਹਿਲਾਂ ਮੇਰੀ ਜ਼ੁਬਾਨ ਕੱਟ ਦੇ। ਬਾਪੂ ਰੋ ਨਾ, ਪਹਿਲਾਂ ਮੇਰੇ ਸਰੀਰ ਦੇ ਟੋਟੇ ਟੋਟੇ ਕਰਕੇ ਮਿੱਟੀ 'ਚ ਦੱਬ ਦੇ, ਫੇਰ ਚੈਨ ਦੀ ਨੀਂਦ ਸੋ ਜਾਈਂ, ਤੇਰਾ ਬੋਝ ਵੀ ਉਤਰ ਜਾਵੇਗਾ।
ਨਹੀਂ ਧੀਏ, ਮੈਨੂੰ ਮਾਫ਼ ਕਰ ਦੇ। ਅਣਜਾਣੇ ਚ ਮੇਰੇ ਕੋਲ ਬਹੁਤ ਵੱਡਾ ਪਾਪ ਹੋਣ ਲੱਗਾ ਸੀ। ਧੀਏ, ਮੈਂ ਭੁੱਲ ਗਿਆ ਸੀ, ਜਿਹੜਾ ਪਰਮਾਤਮਾ ਜੀਵ ਨੂੰ ਪੈਦਾ ਕਰਦਾ, ਉਹਦਾ ਰਿਜ਼ਕ ਵੀ ਨਾਲ ਦੇ ਕੇ ਭੇਜਦਾ। ਉਹ ਚਾਹੇ ਜਾਨਵਰ ਹੋਵੇ, ਚਾਹੇ ਇਨਸਾਨ, ਉਹਦਾ ਰਿਜ਼ਕ ਪਹਿਲਾਂ ਹੀ ਬਣਾ ਕੇ ਭੇਜਦਾ। ਤੂੰ ਮੇਰੇ ਸਿਰ ਦਾ ਬੋਝ ਨਹੀਂ, ਮੇਰੇ ਸਿਰ ਦਾ ਤਾਜ ਹੈ, ਤਾਜ। ਵਾਕਿਆ ਹੀ ਧੀਆਂ ਪੁੱਤਾਂ ਤੋਂ ਵੀ ਵੱਧ ਹੁੰਦੀਆਂ ਨੇ।
ਵਸਦੀਆਂ ਰਹਿਣ ਰੱਬਾ meredheshdiyadhiyan, ਹੋ ਵਸਦੀਆਂ ਰਹਿਣ ਰੱਬਾ meredheshdiyadhiyan, ਧੀਆਂ।
ਮੇਰੇ ਦੇਸ਼ ਦੀਆਂ ਧੀਆਂ, ਧੀਆਂ। ਮੇਰੇ ਦੇਸ਼ ਦੀਆਂ ਧੀਆਂ।